ਕਈ ਵਾਰ ਇੱਕ ਛੋਟੀ ਜਿਹੀ ਅਣਗਹਿਲੀ ਦੀ ਬਹੁਤ ਭਾਰੀ ਕੀਮਤ ਚੁਕਾਉਣੀ ਪੈਂਦੀ ਆ, ਜਿਵੇਂ ਆ ਤਿੰਨ ਭਰਾਵਾਂ ਨੂੰ ਚੁਕਾਉਣੀ ਪਈ ਆ। ਇਹ ਤਿੰਨ ਭਰਾ ਜਿਹੜੇ ਆਪਣੇ ਘਰ ਦੇ ਅੰਦਰ ਟੋਕੇ ਦੇ ਉੱਪਰ ਪੱਠੇ ਕੁਤਰ ਰਹੇ ਸੀ ਤੇ ਇਹਨਾਂ ਭਰਾਵਾਂ ਨੂੰ ਤਿੰਨਾਂ ਨੂੰ ਕਰੰਟ ਲੱਗ ਗਿਆ, ਜਿਹਦੇ ਵਿੱਚ ਦੋ ਸਕੇ ਭਰਾ ਸੀ, ਜਸਵਿੰਦਰ ਸਿੰਘ ਤੇ ਅਰਜਨ ਸਿੰਘ, ਤੇ ਇੱਕ ਇਹਨਾਂ ਦਾ ਸਾਥੀ ਚਾਚੇ ਤਾਏ ਦਾ ਪੁੱਤ ਗਗਨਦੀਪ ਸੀ। ਇਹਨਾਂ ਤਿੰਨਾਂ ਨੂੰ ਟੋਕੇ ਦੇ ਕੋਲੋਂ ਕਰੰਟ ਲੱਗ ਗਿਆ। ਇਹ ਤਿੰਨੇ ਪੱਠੇ ਕੁਤਰ ਰਹੇ ਸੀ ਇੱਕੋ ਸਮੇਂ, ਵਿਚਾਰੇ ਹੱਸ ਖੇਡ ਰਹੇ ਹੋਣੇ ਆ ਨਾਲੇ ਤੇ ਨਾਲੇ ਕੰਮ ਕਰ ਰਹੇ ਹੋਣੇ ਆ, ਪਰ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡਾ ਮੌਤ ਇੰਤਜ਼ਾਰ ਕਰ ਰਹੀ ਆ। ਇਹਨਾਂ ਵਿੱਚੋਂ ਦੋ ਮੁੰਡੇ, ਇੱਕ ਜਸਵਿੰਦਰ ਸਿੰਘ ਤੇ ਦੂਸਰਾ ਗਗਨਦੀਪ, ਦੋਵਾਂ ਨੂੰ ਕਰੰਟ ਇੰਨਾ ਜ਼ਿਆਦਾ ਲੱਗਾ ਕਿ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਜਿਹੜਾ ਇਹਨਾਂ ਦਾ ਤੀਜਾ ਸਾਥੀ, ਜਿਹੜਾ ਦੋ ਸਕੇ ਭਰਾਵਾਂ ਵਿੱਚੋਂ ਇੱਕ ਭਰਾ ਅਰਜਨ ਸਿੰਘ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਉਹਨੂੰ ਕਾਫੀ ਜ਼ਿਆਦਾ ਕਰੰਟ ਲੱਗਾ, ਜਿਹਦੇ ਕਰਕੇ ਇਸ ਟਾਈਮ ਉਹ ਹਸਪੀਟਲ ਦੇ ਅੰਦਰ ਦਾਖਲ ਆ। ਉਹਦੀ ਜ਼ਿੰਦਗੀ ਤਾਂ ਬਚ ਗਈ ਆ, ਪਰ ਹਲੇ ਡਾਕਟਰਾਂ ਦਾ ਕਹਿਣਾ ਕਿ ਉਹ ਸੀਰੀਅਸ ਆ ਤੇ ਹਸਪੀਟਲ ਦੇ ਅੰਦਰ ਦਾਖਲ ਆ। ਇਸ ਘਟਨਾ ਦਾ ਉਦੋਂ ਪਤਾ ਲੱਗਾ ਜਦੋਂ ਇੱਕ ਮੁੰਡਾ ਹੋਰ ਰਸਤੇ ਦੇ ਵਿੱਚੋਂ ਗੁਜ਼ਰ ਰਿਹਾ ਸੀ, ਉਹਨੇ ਦੇਖਿਆ ਕਿ ਹਵੇਲੀ ਦੇ ਅੰਦਰ ਇਹ ਤਿੰਨੇ ਨੌਜਵਾਨ ਡਿੱਗੇ ਹੋਏ ਸੀ। ਜਦੋਂ ਇਹਨੇ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਵੀ ਕਰੰਟ ਪਿਆ, ਤਾਂ ਫਿਰ ਉਹਨੇ ਸੂਝ-ਬੂਝ ਤੋਂ ਕੰਮ ਲੈਂਦੇ ਹੋਏ ਜਲਦੀ ਦੇ ਨਾਲ ਇਹਨਾਂ ਤੋਂ ਤਾਰ ਪਾਸੇ ਹਟਾਈ, ਇੰਜਨ ਦੀ ਜਿਹੜੀ ਸੁੱਚ ਸੀ, ਕਿਉਂਕਿ ਜਿਹੜਾ ਇੰਜਨ ਸੀ ਇਹ ਬਿਜਲੀ ਤੇ ਸੀ, ਉਹਦੀ ਸੁੱਚ ਕੱਟੀ, ਤਾਰ ਪਾਸੇ ਹਟਾਈ ਤੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਉਹਨੇ ਉਠਾਉਣ ਦੀ ਕੋਸ਼ਿਸ਼ ਕੀਤੀ। ਨਾਲ ਹੀ ਪਿੰਡ ਵਾਲਿਆਂ ਨੂੰ ਤੇ ਘਰਦਿਆਂ ਨੂੰ ਸੂਚਿਤ ਕੀਤਾ ਤੇ ਸੂਚਿਤ ਕਰਕੇ ਫਿਰ ਇਹਨਾਂ ਨੂੰ ਚੁੱਕ ਕੇ ਉਹ ਹਸਪੀਟਲ ਲੈ ਕੇ ਗਏ। ਜਦੋਂ ਹਸਪੀਟਲ ਲੈ ਕੇ ਗਏ ਤਾਂ ਜਿਹੜਾ ਜਸਵਿੰਦਰ ਸਿੰਘ, ਜਿਹਦੀ ਉਮਰ ਤੀਹ ਪੈਂਤੀ ਸਾਲ ਦੱਸੀ ਜਾ ਰਹੀ ਆ, ਤੇ ਪੱਚੀ ਕੁ ਸਾਲਾਂ ਦਾ ਗਗਨ, ਉਹਨਾਂ ਨੂੰ ਡਾਕਟਰਾਂ ਨੇ ਕਹਿ ਦਿੱਤਾ ਕਿ ਇਹਨਾਂ ਦੀ ਜ਼ਿੰਦਗੀ ਖਤਮ ਹੋ ਚੁੱਕੀ ਆ। ਤੇ ਜਿਹੜਾ ਇਹਨਾਂ ਦਾ ਭਰਾ ਅਰਜੁਨ ਆ, ਉਹਦੀ ਹਸਪਤਾਲ ਦੇ ਅੰਦਰ ਉਹਦਾ ਇਲਾਜ ਚੱਲ ਰਿਹਾ। ਇਸ ਮੌਕੇ ਪਿੰਡ ਵਾਲਿਆਂ ਦਾ ਕੀ ਕਹਿਣਾ, ਪਰਿਵਾਰਕ ਮੈਂਬਰਾਂ ਦਾ ਕੀ ਹਾਲ ਆ, ਤੇ ਉਸ ਮੁੰਡਾ ਜਿਹੜਾ ਚਸ਼ਮਦੀਦ ਆ, ਜਿਹਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਉਹਦਾ ਕੀ ਕਹਿਣਾ, ਅੱਗੇ ਸੁਣੋ।
ਰਿਸ਼ਪਾਲ ਸਿੰਘ ਲੰਬੜਦਾਰ ਪਿੰਡ ਤੋਂ।
ਕੀ ਗੱਲਬਾਤ ਹੋਈ ਹੈ ਜਿਹੜੀ ਇਹ ਪਿੰਡ 'ਚ ਘਟਨਾ ਹੋਈ ਹੈ?
ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅੱਗਾ ਪਿੱਛਾ ਕਰ ਰਹੇ ਸੀ। ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ। ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਆ। ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮ੍ਰਿਤਕ ਐਲਾਨਿਆ ਗਿਆ। ਇੱਕ ਮੁੰਡਾ ਜਿਹੜਾ ਸੀਰੀਅਸ ਆ, ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਹੋਈ ਆ। ਪਿੰਡ 'ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਮਨਾ ਰਿਹਾ। ਇਸ ਕਰਕੇ ਜੋ ਵੀ ਘਟਨਾ ਹੋਈ ਆ, ਬਹੁਤ ਮਾੜੀ ਹੋਈ ਆ, ਨਿੰਦਰਯੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਬਹਿ ਕੇ ਦੁੱਖ ਸਾਂਝਾ ਕਰ ਰਹੇ ਆ।
ਜਿੰਨੇ ਤੇ ਵਿਆਹੇ ਸੀ?
ਦੋਨੋਂ ਵਿਆਹੇ ਸੀ।
ਕੋਈ ਬੱਚਾ ਵੀ ਹੈਗਾ ਉਹਨਾਂ ਦਾ?
ਹਾਂ, ਇੱਕ ਦਾ ਬੱਚਾ ਹੈਗਾ।
ਜਿਹੜੇ ਦਾਖਲ ਨੇ ਹਸਪਤਾਲ, ਕਿੱਦਾਂ ਉਹਨਾਂ ਦੀ ਹਾਲਤ ਹੁਣ?
ਉਹਦੀ ਕੋਈ ਸਸਰ ਹਾਲ ਚਾਲ ਠੀਕ ਹੀ ਆ।
ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ?
ਗੁਰਦਾਸਪੁਰ ਚੱਲ ਰਿਹਾ ਜੀ।
ਗਲੀ 'ਚੋਂ ਜਾਂਦਾ ਪਿਆ ਸੀ ਅਚਾਨਕ ਜੀ, ਇਹ ਪੱਠੇ ਕੁਤਰਦੇ ਪਏ ਸੀ। ਪੱਠੇ ਕੁਤਰਦੇ ਤੇ ਮੈਂ ਵੇਖਿਆ ਇਹਨਾਂ ਨੂੰ ਥੱਲੇ ਡਿੱਗੇ ਦਾ, ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲੱਗਾ, ਮੈਨੂੰ ਕਰੰਟ ਪਿਆ, ਮੈਂ ਥੱਲੇ ਡਿੱਗ ਗਿਆ। ਤੇ ਮੈਂ ਵੇਖਿਆ ਜੀ ਕਰੰਟ ਦੇ, ਮੈਂ ਤਾਰ ਖਿੱਚੀ ਮੋਟਰ ਦੀ, ਮੋਟਰ ਬੰਦ ਕੀਤੀ ਤੇ ਪਿੰਡ ਵਾਲਿਆਂ ਨੂੰ ਰੌਲਾ ਰੂਲਾ ਪਾਇਆ, ਪਿੰਡ ਵਾਲੇ ਇਕੱਠੇ ਹੋਏ ਆ ਜੀ। ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਇਹਨਾਂ ਨੂੰ ਸ਼ਹਿਰ ਲੈ ਗਏ ਆ। ਦੋ ਤੇ ਡਾਕਟਰ ਨੇ ਕਿਹਾ ਤਾ ਕਿ ਮੌਕੇ ਤੇ ਡੈੱਡ ਹੋ ਗਏ ਆ ਤੇ ਇੱਕ ਐਮਰਜੈਂਸੀ ਵਾਰਡ ਤੇ ਸੀਰੀਅਸ ਆ ਜੀ।
ਇਹਨਾਂ ਦੀ ਉਮਰ ਕਿੰਨੀ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਦੀ ਤੇ ਇੱਕ ਦੀ ਪੱਚੀ ਛੱਬੀ ਸਾਲ ਉਮਰ ਹੈ ਤੇ ਇੱਕ ਦੀ ਤੀਹ ਸਾਲ ਉਮਰ ਹੈ ਜੀ।